ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਹੀ ਠੀਕ ਠਾਕ ਹਾਂ ਜੀ। ਤੇ ਜਿਵੇਂ ਕਿ ਆਪਾਂ ਤੁਹਾਨੂੰ ਕੱਲ੍ਹ ਕਿਹਾ ਸੀਗਾ ਵੀ ਆਪਾਂ ਮਾਰਨਿੰਗ ਦੇ ਕੰਮਕਾਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਤਾਂ ਕਰਕੇ ਆਪਾਂ ਸਵੇਰ ਦੇ ਕੰਮਾਂ ਕਾਰਾਂ ਦੀ ਵੀਡੀਓ ਅੱਜ ਬਣਾ ਰਹੇ ਹਾਂ। ਤੇ ਬਾਕੀ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਜੇਕਰ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਥੇ ਟਾਈਮ ਹੈਗਾ ਜੀ ਸਾਢੇ ਕੁ ਛੇ ਦਾ, ਤੇ ਆਪਾਂ ਸਿੱਟ ਰਹੇ ਸੀਗੇ ਗੋਹਾ ਪਕੇਰਾ। ਆਪਾਂ ਮੋਟਾ ਮੋਟਾ ਗੋਹਾ, ਜਿਹੜਾ ਚੰਗਾ ਚੰਗਾ ਗੋਹਾ, ਉਹ ਬੱਠਲਾਂ ਦੇ ਵਿੱਚ ਪਾ ਰਹੇ ਸੀ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਸੀ ਆਪਾਂ ਆਪਣੇ ਘਰ ਦੀ ਬੈਕ ਸਾਈਡ 'ਤੇ ਥਾਂ ਜਿਹਾ ਸਮਾਰਿਆ ਸੀ, ਕਿਉਂਕਿ ਆਪਾਂ ਹੁਣ ਅਸੀਂ ਆਖਿਆ ਵੀ ਪਾਥੀਆਂ ਹੈ ਨਾ ਜੇ ਹੁਣ ਤੋਂ ਪੱਥਿਆ ਕਰਾਂਗੇ ਫੇਰ ਜੁੜਨਗੀਆਂ। ਬਾਕੀ ਹੁਣ ਧੁੱਪਾਂ ਲੱਗਦੀਆਂ, ਖੈਰ ਹੁਣ ਤਾਂ ਛੇਤੀ ਪਾਥੀਆਂ ਸੁੱਕ ਜਿਆ ਕਰਨਗੀਆਂ, ਫਿਰ ਇਹ ਤੋਂ ਬਾਅਦ ਔਖਾ ਹੋ ਜਾਊਗਾ ਹੈ ਨਾ, ਜਦੋਂ ਧੁੰਦਾਂ ਪੈਣ ਲੱਗ ਗਈਆਂ ਫਿਰ ਤਾਂ ਪਾਥੀਆਂ ਸੁੱਕਦੀਆਂ ਨਹੀਂ। ਅਤੇ ਅਸੀਂ ਆਖਿਆ ਵੀ ਚਲੋ ਹੁਣ ਹੋ ਤਾਂ ਥੋੜ੍ਹੀ ਜਿਹੀ ਲੇਟ ਹੀ ਗਏ, ਬਸ ਥੋੜ੍ਹਾ ਜਿਹਾ ਇਹ ਮਿਸਤਰੀ ਲੱਗ ਗਿਆ ਉਦੋਂ ਉਲਝ ਗਏ। ਫਿਰ ਇਹ ਤੋਂ ਬਾਅਦ ਤੁਹਾਨੂੰ ਪਤਾ ਵੀ ਕਣਕ ਦੀ ਬੀਜਾ ਵਾਹੀ ਹੈ ਨਾ, ਹਜੇ ਆਪਣੀ ਉਹ ਵੀ ਨਹੀਂ ਕੰਪਲੀਟ ਹੋਈ, ਰਹਿੰਦੀ ਹੈ ਦੋ ਕੁ ਕਿੱਲੇ, ਅਤੇ ਉਹ ਵੀ ਇੱਕ ਅੱਧੇ ਦਿਨ 'ਚ ਫਿਰ ਬੀਜ ਦੇਣਗੇ। ਅਤੇ ਆਪਾਂ ਸਿੱਟ ਰਹੇ ਸੀ ਗੋਹਾ। ਵੈਸੇ ਤਾਂ ਜੀ ਗੋਹਾ ਆਪਾਂ ਜਦੋਂ ਨੀਰਾ ਚਾਰਾ ਪਾ ਕੇ ਧਾਰਾਂ ਕੱਢਦੇ ਹਾਂ, ਮੈਂ ਸੁਨੇਹਾ ਹੀ ਸਿੱਟ ਦਿੰਦੀ ਹੁੰਦੀ ਹਾਂ। ਅਤੇ ਅੱਜ ਥੋੜ੍ਹਾ ਜਿਹਾ ਲੇਟ ਆਪਾਂ ਤਾਂ ਸਿੱਟ ਰਹੇ ਸੀ, ਕਿਉਂਕਿ ਅੱਗੇ ਤਾਂ ਜਿਵੇਂ ਆਪਾਂ ਵੀ ਲਾਈਟ ਦਾ ਚਾਨਣ ਹੁੰਦਾ ਸੀ, ਪਰੇ ਉੱਧਰ ਰੂੜੀ 'ਤੇ ਸਿੱਟਣਾ ਹੁੰਦਾ ਸੀ ਤਾਂ ਵਧੀਆ ਚਾਨਣ ਪੈਂਦਾ ਸੀ, ਦੂਰ ਤੀਕਰ ਸਿੱਟ ਦਿੰਦੇ ਸੀ ਟਾਈਮ ਨਹੀਂ। ਅੱਜ ਥੋੜ੍ਹਾ ਜਿਹਾ ਲੇਟ ਹੋ ਗਿਆ, ਅੱਗੇ ਛੇ ਵਜੇ ਸਿੱਟਦੇ ਸੀ, ਅੱਜ ਸਾਢੇ ਕੁ ਛੇ ਸਿੱਟ ਰਹੇ ਹਾਂ, ਕਿਉਂਕਿ ਐਂ ਸੀਗਾ ਵੀ ਪਾਥੀਆਂ ਪੱਥਣੀਆਂ ਹੈ ਨਾ ਉੱਧਰਲੇ ਪਾਸੇ, ਫਿਰ ਹਨੇਰੇ 'ਚ ਤੁਹਾਨੂੰ ਪਤਾ ਲੋਟ ਨਹੀਂ ਆਉਂਦਾ ਮਗਰ ਜਾਣਾ ਹੈ ਨਾ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਮੈਂ ਕਿਹਾ ਦਿਨ ਜਿਹਾ ਚੜ੍ਹ ਗਿਆ ਸੀ। ਕੁਛ ਆਪਾਂ ਨੂੰ ਐਂ ਸੀਗਾ ਵੀ ਚਲੋ ਆਪਾਂ ਸਵੇਰ ਦੇ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਹੈ ਨਾ, ਵੀ ਚਲੋ ਸਵੇਰ 'ਤੇ ਮੈਂ ਕਿਹਾ ਜਦੋਂ ਗੋਹਾ ਕੂੜਾ ਹੁੰਦਾ ਜੀ ਆਪਣਾ ਦਾ ਹੈ ਨਾ, ਪਿੰਡਾਂ ਦੇ ਵਿੱਚ ਰਹਿੰਦੇ ਆ ਜਿਹੜੇ ਭੈਣ ਭਰਾ, ਪਸ਼ੂ ਪਸ਼ੂ ਡੰਗਰ ਸਾਂਭਦੇ, ਉਹਨਾਂ ਦਾ ਤਾਂ ਇਹੀ ਹੁੰਦਾ, ਬੋਕਰਵਾਰੀ ਦਾ ਕੰਮ ਹੋ ਗਿਆ, ਗੋਹੇ ਕੂੜੇ ਦਾ ਕੰਮ ਹੋ ਗਿਆ ਹੈ ਨਾ। ਆਪਾਂ ਤਾਂ ਉਹੀ ਸ਼ੇਅਰ ਕਰਦੇ ਹੁੰਦੇ ਤੁਹਾਡੇ ਨਾਲ, ਉਹੀ ਦਿਖਾ ਸਕਦੇ ਹਾਂ। ਅਤੇ ਸਵੇਰ ਦੇ ਤਾਂ ਜ਼ਿਆਦਾਤਰ ਤਾਂ ਪਸ਼ੂਆਂ ਵਾਲਾ ਕੰਮ ਹੀ ਹੁੰਦਾ ਹੈ ਨਾ। ਅਤੇ ਲਓ ਜੀ ਆਪਾਂ ਚ ਆਪਾਂ ਨੂੰ ਜਸ਼ਨ ਦੇ ਡੈਡੀ ਨੇ ਬੱਠਲ ਚੁਕਾਤਾ ਸੀਗਾ, ਅਤੇ ਆਪਾਂ ਮੋ ਮੋਟੇ ਮੋਟੇ ਚਾਰ ਬੱਠਲ ਹੋ ਗਏ ਸੀ। ਵਧੀਆ ਸੋ ਸੋਹਣਾ ਗੋਹਾ ਪਿਆ ਸੀ, ਵੱਢਿਆ ਨਹੀਂ ਸੀ ਪਸ਼ੂਆਂ ਨੇ, ਕਿਉਂਕਿ ਰੇਤਾ ਸਿੱਟਤਾ ਸੀ ਥੱਲੇ, ਵਧੀਆ ਪੋਲਾ ਥਾਂ ਹੋ ਜਾਂਦਾ ਜਦੋਂ ਪਸ਼ੂਆਂ ਥੱਲੇ, ਫਿਰ ਆਰਾਮ ਨਾਲ ਬੈਠੇ ਰਹਿੰਦੇ ਆ। ਬਾਕੀ ਥੋੜ੍ਹਾ ਜਿਹਾ ਜਦੋਂ ਟਾਈਮ ਨਾਲ ਉੱਠ ਕੇ ਜੇ ਆਪਾਂ ਡੇਲੀ ਪੰਜ ਵਜੇ, ਪੰਜ ਸਾਢੇ ਪੰਜ ਵਜੇ ਨੀਰਾ ਪਾ ਦਿੰਦੇ ਹੁੰਦੇ ਹਾਂ ਪਸ਼ੂਆਂ ਨੂੰ, ਫਿਰ ਪਸ਼ੂ ਵੀ ਵਧੀਆ ਬੈਠੇ ਹੁੰਦੇ ਆ। ਜਦੋਂ ਨੀਰਾ ਪਾਉਣ ਵਜੇ ਤਾਂ ਆਪਾਂ ਉੱਠਦੇ ਆਂਗੇ, ਅਤੇ ਫਿਰ ਤੁਹਾਨੂੰ ਪਤਾ ਜਦੋਂ ਬੈਠੇ ਹੁੰਦੇ ਆ, ਗੋਹਾ ਨਹੀਂ ਵੱਢਿਆ ਹੁੰਦਾ ਹੈ ਨਾ, ਫਿਰ ਉਵੇਂ ਗੋਹਾ ਟਾਲਿਆ ਜਾਂਦਾ ਮਾੜਾ ਮਾੜਾ ਅਤੇ ਸੋਹਣਾ ਪਿਆ ਹੁੰਦਾ ਗੋਹਾ। ਚਲੋ ਐਂ ਸੀਗਾ ਵੀ ਆਪਾਂ ਪਾਥੀਆਂ ਜੋੜ ਲਈਏ ਹੈ ਨਾ, ਹੁਣ ਤਾਂ ਮੌਕਾ ਹੈ। ਲਓ ਜੀ ਮੰਮੀ ਲਾ ਰਹੇ ਨੇ ਬੋਕਰ, ਤੇ ਗੋਹੇ ਕੂੜੇ ਵਾਲਾ ਕੰਮ ਨਿਮੇੜਤਾ ਆਪਾਂ ਜਮਾਂ। ਚਲੋ ਹੁਣ ਤਾਂ ਆਏ ਮੰਮੀ ਚਾਰ ਚਾਰ ਪੰਜ ਪੰਜ ਬੱਠਲ ਰੋਜ਼ ਦੇ ਉਹ ਹੋਏ ਤਾਂ ਕਿੰਨੀਆਂ ਪਾਥੀਆਂ ਜੁੜ ਜਾਣੀਆਂ ਨਾ।
ਚਾਰ ਪੰਜ ਦਿਨਾਂ ਚ ਮਾੜਾ ਬਣ ਜੂਗਾ ਆਪਣਾ।
ਹੂੰ
ਜਦੋਂ ਨਾਲ ਦੀ ਨਾਲ ਖੱਲ ਇੱਕ ਧੁੱਪ ਪੈਂਦੀ ਅੱਠ ਵਜੇ ਸੁੱਕਣ ਬਹੁਤ ਆ ਗਈ।
ਸੀਹਾ ਲੱਗਦਾ ਮਗਰ।
ਹਾਂ,
ਹੂੰ
ਇੱਕ ਦੋ ਅੱਠ ਨੇ ਹੋ ਜਾਇਆ ਕਰਨਗੇ।
ਹੂੰ। ਲਓ ਜੀ, ਮੈਂ ਧਰ ਕੇ ਦੂਜੀ ਵਾਰ ਵਾਲੀ ਚਾਹ ਤੇ ਨਾਲੇ ਕੋਲੇ ਬਹਿ ਕੇ ਗੁੰਨਦੀ ਹਾਂ ਜਸ਼ਨੇ ਦਾ ਆਟਾ। ਜਸ਼ਨੇ ਨਹਾਉਣ ਨੂੰ ਪਾਣੀ ਪਾਇਆ ਹੀ, ਜਸ਼ਨਾ ਨਹਾਈ ਜਾਂਦਾ।
ਅੱਜ ਲੇਟ ਨਹੀਂ ਆਈਆਂ ਨੀ।
ਹਾਂ, ਅੱਜ ਆਈਆਂ ਨੀ ਲੱਸੀ ਪਾਉਣ ਲਈ, ਜ਼ਿਆਦਾ ਤਿਆਰ ਕਰਨ ਲੱਗ ਗਈ ਹੋਊਗੀ ਉਹਨਾਂ ਨੂੰ।
ਦੇਖੋ
ਹਜੇ ਤਾਂ ਪਰ ਨੌ ਵਜੇ ਲੱਗੂ।
ਆ ਗਿਆ।
ਹੂੰ।
ਸਬਜ਼ੀ ਵਾਲੀ ਹੋਊ।
ਹੈਂ,
ਲਸਣ ਸਬਜ਼ੀ ਡੂਢ ਕਿਲੋ
ਅਚਾਰੀ ਅੰਬ ਕੇ ਮਿਰਚਾਂ
ਸਾਦਾ।
ਸੌ ਦਾ ਸਵਾ ਕਿੱਲੋ
ਹੂੰ
ਸਾਰੀ ਹੈ ਸਬਜ਼ੀ।
ਗਾਜਰਾਂ
ਪੰਜਾਹ ਦੀਆਂ ਢਾਈ ਕਿੱਲੋ ਲਿਆਉਣ ਵਾਲੀਆਂ ਸਾਰਾ ਲਿਆਉਣ ਵਾਲੀਆਂ
ਹਾਂ ਢਾਈ ਕਿਲੋ ਤੇ ਢਾਈ ਕਿਲੋ ਤਿੰਨ ਦਿਨ ਸਬਜ਼ੀ ਧਰ ਲਾਂਗੇ। ਹੋਰ ਇਹਨੂੰ ਆਖਣ ਵਾਲਾ ਆਖਣ ਦੁੱਧ ਪਾਉਣ ਲਾਂਗੀ ਜਾ ਕੇ।
ਹੁਣੀ ਲਿਆ ਲਿਆਵੇ ਜਸ਼ਨ ਨੂੰ ਤਾਂ ਹਜੇ ਠਹਿਰ ਕੇ ਛੱਡ ਕੇ ਆਉਣਾ।
ਹਾਂ,
ਵਧੀਆ ਹੀ ਹੈ, ਢਾਈ ਕਿੱਲੋ ਸਾਬਣ ਨਾਲੇ ਵਧੀਆ ਹੁੰਦੀ। ਢਾਈ ਕਿਲੋ ਗਾਜਰਾਂ ਸਾਬਣ, ਗਾਜਰਾਂ ਗਾਜਰਾਂ
ਸਾਬਣਾ ਕਿਹਾ ਆਖੇ ਸਾਬਣਾ ਦੋ ਢਾਈ ਕਿਲੋ ਗਾਜਰਾਂ ਵੀ ਵਿੱਚ ਦੀ ਆਲੂ ਧਰ ਲਏ ਵੀ ਦੀ ਗਾਜਰਾਂ ਧਰ ਲਏ ਵੀ।
ਨਹੀਂ ਆਇਆ ਮੰਮੀ ਕਦੇ ਆਲੂ ਥੋੜੀਆਂ ਰਹਿ ਗਈਆਂ ਜਿੱਦੇ ਉਹਦੇ ਆਲੂ ਪਾਲੇ ਵਿੱਚ।
ਹਾਂ, ਉਹਦੇ ਆਲੂ ਪਾ ਲਏ ਦੋ।
ਲਓ ਜੀ, ਭੈਣ ਹੋਰੇ ਆਏ ਆ ਲੱਸੀ ਪਾਉਣ ਤੇ ਬੱਚਾ ਪਾਰਟੀ ਤਿਆਰ ਕਰਤੀ, ਆਪਾਂ ਸਕੂਲ ਜਾਂਦੇ ਆ।
ਉਹ ਗਾਜਰ ਪਾਕ ਬਣਾ ਲਓ ਬੀਬੀ, ਗਾਜਰ ਪਾਕ ਬਣਾ।
ਠੰਡ ਤਾਂ ਹੋ ਜਾਂਦੀ,
ਗਾਜਰ ਪਾਕ ਨਹੀਂ ਬਣਾਉਂਦੇ ਆਪਾਂ, ਹੁਣ ਸਮਾਨ ਲਿਆਉਣੇ ਆ ਤੇ ਆਪਾਂ ਤਾਂ ਉਹੀ ਰਲਾਉਣੇ ਆ, ਆਪਾਂ ਤਾਂ ਰਲਾਉਣੇ ਆ ਆਪਦਾ। ਹੁਣ ਤਾਂ ਰਲ ਜੂਗਾ ਮੁੜ ਕੇ ਮੁੜ ਕੇ ਨਹੀਂ ਨਹੀਂ ਹੁਣ ਬੱਤ ਹੈ, ਟਾਈਮ ਜਮਾਂ ਸਹੀ ਹੈ।
ਠੰਡ ਹੋ ਜਾਂਦੀ ਥੋੜੀ ਜਿਹੀ ਆ। ਇਹਨੂੰ ਤਾਂ ਖਵਾ ਮੰਮੀ ਮਾੜਾ ਜਿਹਾ, ਤਾਕਤ ਘੱਟ ਹੈ।
ਤੇ ਖਾ ਖਾ
ਕੀ?
ਅੱਜ ਹੀ ਲਿਆ ਸਮਾਨ,
ਖਾਣਾ ਹੀ ਐ ਨੂੰ ਉੱਤੇ ਤਾਂ ਗੋਹਾ ਕੂੜਾ ਕਰਨਾ ਕਿਹੜਾ ਸੌਖਾ।
ਇਹਨੂੰ ਤਾਂ ਲਾ ਲਈ ਤੁਸੀਂ ਤਾਂ ਹਜੇ ਭਾਵੇਂ ਬੋਝ ਹੀ ਲਾ ਲਈ।
ਨਾ ਹੁਣ ਹੀ ਰਲਾਵਾਂਗੇ ਇਸ ਤਾਂ। ਹੁਣ ਹੁਣ ਇਹ ਕਿਹੜਾ ਐਂ ਖਾਧਾ ਜਾਊਗਾ, ਦੋ ਤਿੰਨ ਮਹੀਨਿਆਂ 'ਚ ਖਾਧਾ ਜਾਊਗਾ, ਹੌਲੀ ਹੌਲੀ ਖਾਵਾਂਗੇ।
ਤੂੰ ਤਾਂ ਛੇਤੀ ਖਾ ਲੇਗਾ ਭੈਣ,
ਨਹੀਂ ਮੈਂ ਤਾਂ ਖਾਂਦੀ ਨਹੀਂ, ਤੈਨੂੰ ਪਤਾ ਹੀ ਹੈ ਮੈਂ ਮਿੱਠਾ ਕਿੰਨਾ ਖਾਂਦੀ।
ਉਹ ਰਸਗੁੱਲੇ।
ਖਾਧਾ ਹੀ ਨਹੀਂ ਜਾਂਦਾ, ਭਾਰਾ ਹੁੰਦਾ।
ਭਾਰਾ ਹੁੰਦਾ।
ਰਸਗੁੱਲੇ ਰਸਗੁੱਲੇ ਜਸ਼ਨ ਕਹਿੰਦਾ ਰਸਗੁੱਲੇ।
ਰਸਗੁੱਲੇ ਤਾਂ ਫਿਰ ਖਾ ਲਏ, ਉਹ ਤਾਂ ਬਹੁਤ ਖਾਧੇ, ਉਹ ਤਾਂ ਆਪਾਂ ਮੁੱਕਰਦੇ ਹੀ ਨਹੀਂ।
ਅੱਜ ਭੈਣ ਪੁੱਛੀ ਆਈ ਸੀ ਪ੍ਰਵੀਨ, ਕਹਿੰਦੀ ਵਿਆਹ ਤੇ ਗਏ ਸੀਗੇ, ਰਸਗੁੱਲੇ ਤਾਂ ਖਾਧੇ ਹੋਣਗੇ। ਹਮ, ਹਜੇ ਮੈਂ ਰਿਪਲਾਈ ਕਰਨਾ ਸੀ ਉਹਦੇ ਕਮੈਂਟ ਦਾ।
ਪ੍ਰੀਤ ਮੂੰਹ ਕਿਵੇਂ ਕਰੀ ਜਾਂਦੀ। ਬਾਟੀ ਲਿਆ ਲਿਆ ਪੁੱਤ, ਠਾਰ ਕੇ ਦੇਵਾਂ। ਲਿਆ ਬਾਟੀ ਲਿਆ ਉਰੇ ਕਰ, ਠਾਰ ਕੇ ਦੇਵਾਂ। ਲਓ ਜੀ, ਜਸ਼ਨਾ ਵੀ ਪੀ ਜਾਂਦਾ ਚਾਹ ਚਾਹ। ਸਤਿ ਸ਼੍ਰੀ ਅਕਾਲ ਬੁਲਾ ਪੁੱਤ। ਕੱਲ ਸਾਰੇ ਜਸ਼ਨ ਤੈਨੂੰ ਕਹਿੰਦੇ ਬਹੁਤ ਸਿਆਣਾ ਪੁੱਤ ਹੈ, ਕਹਿੰਦੇ ਵੈਰੀ ਵੈਰੀ ਗੁੱਡ ਹੈ ਜਸ਼ਨ।
ਹਾਂ ਜੀ, ਬਹੁਤ ਅੱਛੇ
ਜਾਂ ਪਾਪਾ ਪਾਪੇ ਨੂੰ ਐ ਪੁੱਛ ਕੇ ਆਂਦੇ, ਪਾਪਾ ਪੈਸੇ ਫੜਾਇਆ?
ਜਾਂ ਕਹਿੰਦੀ
ਜਾਂ ਜਾਂ ਪੁੱਛ ਕੇ ਆ, ਪਾਪਾ ਗੋਲ ਗੱਪੇ ਵਾਲੇ ਨੂੰ ਪੈਸੇ ਫੜਾਇਆ ਜਾਂਦੇ ਨੂੰ ਕਿਹਾ ਤਾਂ ਸੀ।
ਹਜੇ ਇਹਨਾਂ ਨੇ ਘਰੇ ਪਾਉਣਾ ਸੂਟ ਲੈ ਕੇ ਆਉਣਾ।
ਦਸ ਦਿਨ ਰਹਿ ਗਏ ਕੀ ਆਉਣ ਚ।
ਲਓ ਜੀ, ਲੈ ਮੈਂ ਠਾਰ ਕੇ ਦੇਵਾਂ, ਉਰੇ ਲਿਆ ਮੇਰੇ ਕੋਲ, ਲਿਆ ਲਿਆ ਲਿਆ। ਲਓ ਜੀ, ਇੱਥੇ ਆਪਾਂ ਦੂਜੀ ਵਾਰ ਵਾਲੀ ਚਾਹ ਚੂਹ ਕਰਕੇ ਤੇ ਫਿਰ ਤੁਹਾਨੂੰ ਪਤਾ ਜਦੋਂ ਅੱਜ ਭੈਣ ਆਈ ਸੀ, ਅੱਜ ਮੱਸਿਆ ਸੀਗੀ ਹੈ ਨਾ, ਆਪਾਂ ਵੀ ਲੱਸੀ ਪਾਈ ਸੀਗੀ ਤੇ ਭੈਣ ਵੀ ਲੱਸੀ ਪਾਉਣ ਆਈ ਸੀ। ਫਿਰ ਜਦੋਂ ਗੱਲਾਂ ਬਾਤਾਂ ਮਾਰਨ ਲੱਗ ਜਾਂਦੇ ਹਾਂ ਹੈ ਨਾ, ਬੈਠੇ ਰਹਿੰਦੇ ਹਾਂ, ਫਿਰ ਤੁਹਾਨੂੰ ਪਤਾ ਅੱਧਾ ਘੰਟਾ ਆਰਾਮ ਨਾਲ ਕਿਧਰੇ ਨਹੀਂ ਗਿਆ, ਚਾਹ ਚੂਹ ਪੀਣ ਲੱਗ ਜਾਂਦੇ ਹਾਂ, ਗੱਲਾਂ ਬਾਤਾਂ ਮਾਰੀ ਜਾਂਦੇ ਹਾਂ। ਅਤੇ ਫਿਰ ਜਸ਼ਨ ਨੂੰ ਰੈਡੀ ਕਰਕੇ, ਜਸ਼ਨ ਆਪਣਾ ਅੱਠ ਕੁ ਵਜੇ, ਅੱਠ ਸਵਾ ਅੱਠ ਵਗ ਗਿਆ ਸੀਗਾ। ਅਤੇ ਫਿਰ ਆਪਾਂ ਝਾੜੂ ਚੱਕ ਲਿਆ ਸੀ ਇਹ ਤੋਂ ਬਾਅਦ, ਅਤੇ ਫਿਰ ਆਪਾਂ ਲੱਗ ਗਏ ਸੀਗੇ ਝਾੜੂ ਲਾਉਣ। ਅਤੇ ਥੋੜ੍ਹਾ ਜਿਹਾ ਹਜੇ ਖਲਿਆਰਾ ਜਿਹਾ ਪਿਆ ਹੈ ਨਾ, ਜਿਵੇਂ ਆਹ ਚਾਦਰਾਂ ਵਗੈਰਾ ਜਿਹੀਆਂ ਪਈਆਂ। ਅਤੇ ਜਦੋਂ ਤੁਹਾਨੂੰ ਪਤਾ ਮਿਸਤਰੀ ਵਾਲਾ ਕੰਮ ਜਮਾਂ ਫਤਿਹ ਹੋ ਗਿਆ ਹੈ ਨਾ, ਫੇਰ ਹੀ ਸੋਹਣਾ ਲੱਗੂਗਾ ਘਰ ਅਤੇ ਸਾਰਾ ਖਲਿਆਰਾ ਖਲੂਰਾ ਜਿਹੜਾ ਸਮੇਟਿਆ ਜਾਊਗਾ, ਅੱਜ ਇੱਥੇ ਇਹ ਰੱਖਣਾ ਅਰਥ ਲੱਗ ਜੂਗਾ ਹੈ ਨਾ ਸਾਰਾ ਸਮਾਨ। ਅਤੇ ਹੁਣ ਜਿਵੇਂ ਚਾਦਰਾਂ ਚੂਦਰਾਂ ਜਿਹੀਆਂ ਪਈਆਂ, ਚਲੋ ਜਿੱਦੇ ਹੁਣ ਮਿਸਤਰੀ ਬਸ ਕਣਕ ਬੀਜ ਲੈਣ ਦਿਓ ਜੀ, ਫਿਰ ਇਹ ਤੋਂ ਬਾਅਦ ਮਿਸਤਰੀ ਨੇ ਆ ਜਾਣਾ ਗਾ। ਮਿਸਤਰੀ ਬਾਈ ਤਾਂ ਅੱਜ ਆਇਆ ਸੀਗਾ ਸਵੇਰੇ, ਮੈਂ ਝਾੜੂ ਲਾਈ ਜਾਂਦੀ ਸੀ ਜਦੋਂ ਆਇਆ ਸੀ, ਕਹਿੰਦੇ ਭਾਈ ਬਾਈ ਵੀ ਚਾਚੇ ਨੇ ਸੱਦਿਆ ਸੀਗਾ। ਅਤੇ ਫਿਰ ਜਸ਼ਨ ਦੇ ਡੈਡੀ ਕਹਿੰਦੇ ਵੀ ਮੈਥੋਂ ਤਾਂ ਟਾਈਮ ਨਹੀਂ ਲੱਗਣਾ ਮੇਰਾ ਤਾਂ, ਕਹਿੰਦੇ ਵੀ ਮੈਂ ਤਾਂ ਹੈ ਨਾ ਕਣ ਅੱਜ ਪਰਾਲੀ ਚੱਕਣੀ ਆ, ਫਿਰ ਕਣਕ ਬੀਜਣੀ ਆ ਕੱਲ੍ਹ ਨੂੰ, ਦੋ ਦਿਨ ਟਾਈਮ ਹੈ ਨਹੀਂ ਹਜੇ। ਫਿਰ ਉਹ ਇੰਨੇ ਦੱਸ ਗਿਆ, ਕਹਿੰਦਾ ਚੱਲ ਦੋ ਚਾਰ ਦਿਨ ਤਾਂ ਕਹਿੰਦਾ ਮੇਰੇ ਕੋਲ ਵੀ ਟਾਈਮ ਹੈ ਨਹੀਂ, ਪਤਾ ਨਹੀਂ ਕਿਹਦੀ ਆਇਆ ਸੀ, ਮੈਂ ਦੁਕਾਨ ਪਾਉਣੀ ਹੈਗੀ। ਅਤੇ ਕਹਿੰਦੇ ਉਹਨੇ ਤੁਸੀਂ ਆਪ ਦਾ ਕੰਮ ਕੰਪਲੀਟ ਕਰ ਲਓ, ਕਹਿੰਦੇ ਫਿਰ ਮੈਂ ਆ ਜਾਊਂਗਾ ਫਿਰ। ਅਤੇ ਲਓ ਜੀ, ਆਪਾਂ ਲੱਗ ਗਏ ਸੀਗੇ ਝਾੜੂ ਲਾਉਣ। ਅਤੇ ਝਾੜੂ ਬਸ ਜੀ ਕਮਰੇ ਕਮਰਿਆਂ 'ਚ ਮੈਂ ਕੱਢ ਲਈ ਸੀਗੀ ਅਤੇ ਚਾਦਰਾਂ ਚੂਦਰਾਂ ਝਾੜ ਕੇ ਵਿਛਾਤੀਆਂ ਸੀਗੀਆਂ। ਅਤੇ ਫਿਰ ਆਪਾਂ ਲੱਗ ਗਏ ਸੀ ਚੌਂਤਰੇ 'ਤੇ ਲਾਉਣ ਲਾਉਣ। ਬਾਹਲਾ ਜ਼ਿਆਦਾ ਰੇਤਾ ਹੋ ਜਾਂਦਾ ਕੱਚੇ ਵਿਹੜੇ ਦਾ ਕਰਕੇ ਨਾ, ਬਹੁਤ ਜ਼ਿਆਦਾ ਰੇਤਾ ਆਉਂਦਾ ਪੱਕੇ ਚੌਂਤਰੇ 'ਤੇ ਵੀ। ਬਾਕੀ ਵੀ ਊਂ ਵੀ ਹੈ ਨਾ, ਜਿਵੇਂ ਖਲ ਕਿਤੇ ਤਾਂ ਹੁਣ ਆਹ ਚੌਂਤਰਾ ਜਿਵੇਂ ਮਿਸਤਰੀ ਲੱਗਣ ਤੋਂ ਬਾਅਦ ਧੋਤਾ ਹੁੰਦਾ ਬਹੁਤ ਸੋਹਣਾ ਹੋ ਜਾਂਦਾ, ਪਰ ਮੈਨੂੰ ਘਰਦਿਆਂ ਨੇ ਧੋਣ ਨਹੀਂ ਦਿੱਤਾ, ਕਹਿੰਦੇ ਹਜੇ ਤਾਂ ਓਨਾ ਹੀ ਖਲਿਆਰਾ ਹੋਰ ਪਵਾ ਪਊਗਾ, ਕਹਿੰਦੇ ਕਿਉਂ ਪਾਣੀ ਖਰਾਬ ਕਰਨਾ ਗਾ। ਬਸ ਜੀ ਇਹ ਤੋਂ ਬਾਅਦ ਆਪਾਂ ਝਾੜੂ ਝੂੜੂ ਲਾ ਕੇ ਫਿਰ ਆਪਾਂ ਲੱਗ ਗਏ ਸੀਗੇ ਪੋਚੇ ਲਾਉਣ। ਅਤੇ ਪੋਚੇ ਆਪਾਂ ਡੇਲੀ ਹੀ ਲਾਉਣੇ ਹੁੰਦੇ ਆ, ਕਦੇ ਆਪਾਂ ਨਾਗਾ ਨਹੀਂ ਪਾਇਆ। ਅਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਹੈ ਨਾ, ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਵਧੀਆ ਲੱਗਦਾ ਜੀ ਪੜ੍ਹ ਕੇ ਹੈ ਨਾ, ਹੌਸਲਾ ਮਿਲਦਾ ਹੋਰ ਵੀਡੀਓ ਬਣਾਉਣ ਦਾ। ਅਤੇ ਕਾਫੀ ਦਿਨ ਹੋ ਗਏ ਸੀਗੇ ਆਪਾਂ ਤੁਹਾਡੇ ਨਾਲ ਸ਼ੇਅਰ ਨਹੀਂ ਕਰੇ ਸੀ ਸਵੇਰ ਦੇ ਕੰਮ ਧੰਦੇ, ਅਤੇ ਮੈਂ ਕਿਹਾ ਚਲੋ ਭੈਣ ਭਰਾਵਾਂ ਨਾਲ ਅੱਜ ਆਪਾਂ ਸਵੇਰ ਦੇ ਕੰਮ ਧੰਦੇ ਆ ਜਿਹੜੇ ਸ਼ੇਅਰ ਕਰਦੇ ਆ। ਅਤੇ ਤੁਸੀਂ ਆਖੋਗੇ ਟਾਈਮ ਇੱਥੇ ਹੋ ਗਿਆ ਸੀਗਾ ਪੌਣੇ ਕੁ ਪੌਣੇ ਕੁ ਨੌ ਦਾ ਟਾਈਮ ਸੀਗਾ, ਅਤੇ ਹਜੇ ਵੀ ਠੰਡ ਹੁੰਦੀ ਹੈ ਜੀ, ਤੜਕੇ ਦੋ ਤਿੰਨ ਘੰਟੇ ਤਾਂ ਠੰਡ ਹੁੰਦੀ ਆ। ਫਿਰ ਜਦੋਂ ਆਪਾਂ ਵੀ ਜਾਂ ਬੋਕਰਵਾਰੀ ਵਾਲਾ ਕੰਮ ਕਰਦੇ ਹਾਂ ਜਾਂ ਜਿਵੇਂ ਬਹਿ ਕੇ ਪੋਚੇ ਲਾਉਣੇ ਆ, ਜ਼ੋਰ ਵਾਲਾ ਕੰਮ ਹੁੰਦਾ ਇਹ ਹੈ ਨਾ, ਫਿਰ ਵੀ ਉਹ ਹੋ ਜਾਂਦਾ ਵੀ ਫਿਰ ਪਸੀਨਾ ਜਿਹਾ ਆਉਣ ਲੱਗ ਜਾਂਦਾ। ਬਸ ਫਿਰ ਪੋਚੇ ਪੁੱਚੇ ਲਾ ਕੇ ਮੈਂ ਸ਼ਾਲ ਸ਼ੂਲ ਲਾਹ ਦਿੰਦੀ ਹੁੰਦੀ ਹਾਂ। ਅਤੇ ਟੋਪਾ ਤਾਂ ਮੈਂ ਲੈਂਦੀ, ਮੈਂ ਟਾਈਮ ਨਾਲ ਹੀ ਲੈਣ ਲੱਗ ਜਾਂਦੀ ਹੁੰਦੀ ਜੀ, ਕਿਉਂਕਿ ਮੇਰੇ ਨਾਲ ਪਤਾ ਨਹੀਂ ਸਾਰੀਆਂ ਭੈਣਾਂ ਨਾਲ ਹੀ ਐਵੇਂ ਹੁੰਦਾ, ਮੇਰੇ ਸਿਰ 'ਤੇ ਸ਼ਾਲ ਨਹੀਂ ਖੜ੍ਹਦਾ ਜਮਾਂ ਵੀ, ਮੁੜ ਕੇ ਫਿਰ ਮੁੜ ਕੇ ਸਿਰ ਠਰ ਜਾਂਦਾ ਅਤੇ ਫਿਰ ਮੇਰਾ ਸਿਰ ਬਹੁਤ ਜਲਦੀ ਦੁਖਣ ਲੱਗ ਜਾਂਦਾ। ਫਿਰ ਤਾਂ ਕਰਕੇ ਮੈਂ ਅਗੇਤਾ ਹੀ ਅੱਗੇ ਭੈਣ ਮੈਨੂੰ ਆਖਣ ਲੱਗ ਜਾਂਦੀ, ਕਹਿੰਦੀ ਤੂੰ ਟੋਪਾ ਵੀ ਲੈਣ ਲੱਗ ਗਈ।
ਮੈਂ ਕਿਹਾ ਬਈ ਆਪਾਂ ਤਾਂ ਲਾਈਨ ਲੱਗ ਗਏ। ਮੈਂ ਕਿਹਾ ਮੇਰਾ ਸਿਰ ਦਰਦ ਬਾਹਲੀ ਛੇਤੀ ਹੁੰਦਾ, ਜਦੋਂ ਸਿਰ ਠਰ ਜਾਂਦਾ, ਸਿਰ ਨੂੰ ਹਵਾ ਵੱਜਦੀ ਹੈ। ਅਤੇ ਨਾਲ ਦੀ ਨਾਲ ਇੱਥੇ ਮੰਮੀ ਮੈਨੂੰ ਪੁੱਛ ਰਹੇ ਸੀ, ਕਹਿੰਦੇ ਰੈਣੀਪਾਲ ਕਿੱਥੇ ਰੱਖਿਆ? ਮੈਂ ਆਖਿਆ ਸੀ ਮੰਮੀ ਨੂੰ, ਮੈਂ ਕਿਹਾ ਮੰਮੀ ਮੰਮੀ ਕੱਪੜੇ ਧੋ ਰਹੇ ਸੀਗੇ ਅਤੇ ਮੈਂ ਕਿਹਾ ਮੰਮੀ ਜਸ਼ਨੇ ਦੀ ਨਾ ਪੈਂਟ ਨੂੰ ਸਕੂਲ ਵਾਲੀ ਨੂੰ ਮੈਂ ਕਿਹਾ ਰੰਗ ਜਿਹਾ ਦੇ ਦਿਓ, ਰੈਣੀਪਾਲ ਦੇ ਦਿਓ, ਅਤੇ ਥੋੜ੍ਹੀ ਜਿਹੀ ਮੈਂ ਕਿਹਾ ਪੀਲੀ ਜਿਹੀ ਹੋਣ ਲੱਗ ਗਈ। ਅਤੇ ਮੰਮੀ ਪੁੱਛ ਰਹੇ ਸੀ ਮੈਨੂੰ, ਕਹਿੰਦੇ ਕਿੱਥੇ ਰੱਖਿਆ? ਅਤੇ ਆਪਣੀ ਗੈਲਰੀ ਵਾਲੀ ਅਲਮਾਰੀ 'ਚ ਪਿਆ ਸੀ। ਅਤੇ ਬਸ ਜੀ ਉਦੋਂ ਬਾਅਦ ਆਪਾਂ ਗੈਲਰੀ 'ਚ ਲਾ ਕੇ, ਕਮਰੇ 'ਚ ਲਾ ਕੇ ਆਪਾਂ ਰਸੋਈ 'ਚ ਲਾ ਤਾ ਸੀ। ਰਸੋਈ 'ਚ ਪੋਚਾ ਲਾਉਣ ਤੋਂ ਬਾਅਦ ਆਪਾਂ ਲੱਗ ਗਏ ਸੀ ਚੌਂਤਰੇ 'ਤੇ ਪੋਚਾ ਲਾਉਣ। ਅਤੇ ਰੋਟੀ ਮੈਂ ਜੀ ਪੋਚਾ ਪੋਚੇ ਲਾ ਕੇ ਉਦੋਂ ਬਾਅਦ ਪਕਾਉਣੀ ਹੁੰਦੀ ਹਾਂ। ਮੈਨੂੰ ਵਧੀਆ ਲੱਗਦਾ ਜੀ ਸਾਫ਼ ਸੁਥਰੇ ਥਾਂ ਦੇ ਵਿੱਚ ਰੋਟੀ ਪਕਾਉਣੀ ਅਤੇ ਰੋਟੀ ਖਾਣੀ। ਜਦੋਂ ਜ਼ਿਆਦਾ ਐਂ ਜੇ ਵੀ ਪੋਚੇ ਪੂਚੇ ਨਹੀਂ, ਆਪਾਂ ਆਖ ਦਈਏ ਵੀ ਚਲੋ ਬਾਅਦ 'ਚ ਲਾ ਲਈਏ, ਪਰ ਨਹੀਂ ਜੀ, ਮੈਥੋਂ ਇੱਕ ਤਾਂ ਰੋਟੀ ਖਾ ਕੇ ਪੋਚਾ ਨਹੀਂ ਲੱਗਦਾ, ਕਿਉਂ ਆਪਾਂ ਬਹਿ ਕੇ ਪੋਚਾ ਲਾਉਣਾ ਹੁੰਦਾ, ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਅਤੇ ਪਰ ਇੱਕ ਸਾਫ਼ ਜਿਹਾ ਥਾਂ ਹੋਵੇ ਵਧੀਆ, ਜਦੋਂ ਵੀ ਹੁਣ ਪਤਾ ਚੌਂਤਰੇ ਤੁਹਾਨੂੰ ਪਤਾ ਹੀ ਆਪਣੇ ਹੈ ਨਾ, ਚਾਹ ਡੁੱਲ ਗਈ ਕਦੇ, ਮਾੜੀ ਮੋਟੀ ਦਾਲ ਸਬਜ਼ੀ ਡੁੱਲ ਗਈ, ਦੁੱਧ ਲਾ ਦੁੱਧ ਡੁੱਲ ਗਿਆ ਹੈ ਨਾ, ਡੁੱਲੀ ਜਾਂਦਾ ਮਾੜੇ ਮਾੜੇ ਨਾਲ ਕੋਈ ਉਹ ਹੁੰਦਾ ਛਿੱਟਾ ਪਈ ਜਾਂਦੇ ਆ। ਜਿਵੇਂ ਆਪਾਂ ਹੁਣ ਦੁੱਧ ਬਾਅਦ ਆਪਾਂ ਚੌਂਤਰੇ 'ਤੇ ਪਾਉਂਦੇ ਹਾਂ ਹੈ ਨਾ, ਡੈਰੀ ਡੂਰੀ 'ਚ ਪਾਉਣਾ ਹੋਵੇ ਜਾਂ ਊਂ ਵੀ ਘਰੇ ਵਰਤਣਾ ਹੁੰਦਾ ਜਿਹੜਾ ਰੱਖਣਾ ਹੁੰਦਾ, ਅਤੇ ਡੁੱਲ ਜਾਂਦਾ ਮੱਲੋ ਮੱਲੀ ਹੈ ਨਾ। ਅਤੇ ਫਿਰ ਵਧੀਆ ਲੱਗਦਾ ਜੀ ਸਾਫ਼ ਜਿਹਾ ਥਾਂ ਹੋਵੇ ਹੈ ਨਾ, ਰੋਟੀ ਟੁੱਕ ਕਰਨਾ ਵੀ, ਰੋਟੀ ਖਾਣੀ ਵੀ ਇੱਥੇ ਬਹਿ ਕੇ ਖਾ ਲੈਂਦੇ ਹੁਣ ਆਪਾਂ। ਜਿਵੇਂ ਬਸ ਜਿਵੇਂ ਜਿਵੇਂ ਸਿਆਲ ਆਊਗਾ, ਸਾਰਾ ਟੱਬਰ ਹੀ ਬਸ ਚੁੱਲ੍ਹੇ ਦੇ ਆਲੇ ਦੁਆਲੇ ਬਹਿ ਕੇ ਫਿਰ ਰੋਟੀ ਖਾਇਆ ਕਰਨਗੇ। ਅਤੇ ਲਓ ਜੀ, ਬਸ ਆਪਾਂ ਇਹ ਤੋਂ ਬਾਅਦ ਪੋਚਿਆਂ ਵਾਲਾ ਕੰਮ ਨਿਬੇੜ ਕੇ ਜਿਹੜੀ ਦੂ ਦੂਜੀ ਵਾਰ ਆਪਾਂ ਚਾਹ ਕਰੀ ਸੀਗੀ, ਫਿਰ ਉਹਦੇ ਆਪਾਂ ਭਾਂਡੇ ਭੁੰਡੇ ਜਿਹੜੇ ਸਾਰੇ ਪਏ ਸੀਗੇ ਉਹ ਚੱਕੂੰਗੀ ਮੈਂ। ਉਹ ਭਾਂਡੇ ਚੱਕ ਕੇ ਫਿਰ ਮੈਂ ਗੁੰਨੂੰਗੀ ਆਟਾ। ਅਤੇ ਮੰਮੀ ਨੇ ਕੱਪੜੇ ਵਗੈਰਾ ਧੋਤੇ ਸੀਗੇ ਜੀ। ਅਤੇ ਇੱਕ ਤਾਂ ਜੇ ਕੋਈ ਹੋਰ ਵੀਡੀਓ ਬਣਾਉਣ ਵਾਲਾ ਹੋਵੇ ਹੈ ਨਾ, ਫਿਰ ਤਾਂ ਐਂ ਹੋ ਜਾਂਦਾ ਵੀ ਚਲੋ ਮੰਮੀ ਉੱਧਰ ਕੰਮ ਕਰੀ ਜਾਂਦੇ, ਉਹ ਵੀ ਦਿਖਾਏ ਜਾਂਦੇ ਆ। ਮੈਨੂੰ ਫਿਰ ਐਂ ਹੁੰਦਾ ਜੀ ਮੈਂ ਰੋਟੀ ਟੁੱਕ ਵੀ ਕਰਨਾ ਹੁੰਦਾ ਹੈ ਨਾ, ਫਿਰ ਐਂ ਹੋ ਜਾਂਦਾ ਲੇਟ ਨਾ ਹੋ ਜਾਈਏ, ਲੇਟ ਨਾ ਹੋ ਜਾਈਏ। ਪਰ ਪਲੀਜ਼ ਸਾਰੇ ਭੈਣ ਭਰਾ ਵੀਡੀਓ ਨੂੰ ਫੁੱਲ ਦੇਖਿਓ, ਕਿਉਂਕਿ ਮਿਹਨਤ ਲੱਗਦੀ ਹੈ ਜੀ ਹੈ ਨਾ। ਵੀਡੀਓ ਨੂੰ ਕੈਮਰਾ ਕੈਮਰਾ ਸੈੱਟ ਕਰਕੇ ਰੱਖਣਾ, ਸਟੈਂਡ ਸਟੈਂਡ 'ਤੇ ਫੋਨ ਲਾ ਕੇ ਰੱਖਣਾ ਹੈ ਨਾ, ਵੀਡੀਓ ਚਲਾਉਣੀ, ਔਨ ਆਫ ਕਰਨੀ ਹੈ ਨਾ। ਤਾਂ ਪਲੀਜ਼ ਸਾਰੇ ਭੈਣ ਭਰਾ ਜ਼ਰੂਰ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਅਤੇ ਸੋਹਣਾ ਜਿਹਾ ਕਮੈਂਟ ਸਾਰੇ ਜ਼ਰੂਰ ਕਰਿਆ ਕਰੋ। ਅਤੇ ਇੱਥੇ ਜੀ ਮੈਂ ਪੋਚੇ ਵਾਲਾ ਕੰਮ ਬਸ ਇਹ ਤੋਂ ਬਾਅਦ ਮੇਰੇ ਕੋਲ ਬੈਠਕ ਬੈਠਕ ਰਹਿ ਗਈ ਸੀ। ਅਤੇ ਡੈਡੀ ਆਪਣੇ ਜਿਹੜਾ ਆਪਣਾ ਪੱਥਰ ਲਿਆਂਦਾ ਸੀਗਾ, ਆਪਾਂ ਸੈਲਫ ਨਹੀਂ ਪਾਉਣੀ ਆਪਣੇ ਵੀ ਟੀਨਾਂ ਥੱਲੇ ਵੀ, ਜਿਵੇਂ ਕਈ ਭੈਣਾਂ ਨੇ ਕਿਹਾ ਸੀ ਦੀਦੀ ਜਿਵੇਂ ਹਾੜ ਜੇਠ ਆਊਗਾ, ਜਿਵੇਂ ਜੂਨ ਜੁਲਾਈ ਦੇ ਮਹੀਨੇ ਹੈ ਨਾ, ਕਿੰਨੀ ਜ਼ਿਆਦਾ ਗਰਮੀ ਹੁੰਦੀ ਹੈ, ਅਤੇ ਆਪਾਂ ਇੱਕ ਸੈਲਫ ਬਾਹਰ ਪਵਾਵਾਂਗੇ ਅਤੇ ਉੱਥੇ ਆਪਾਂ ਵੀ ਆਹ ਆਹ ਸੈਲਫ ਪਾਉਣੀ ਆ। ਪੱਥਰ ਬਹੁਤ ਵਧੀਆ ਇਹ, ਅਤੇ ਥੋੜ੍ਹਾ ਜਿਹਾ ਚੌੜਾ ਸੀ। ਡੈਡੀ ਇਹਨੂੰ ਵੱਢ ਰਹੇ ਸੀ, ਕਹਿੰਦੇ ਆਪਾਂ ਵੱਢ ਦਿੰਦੇ ਹਾਂ, ਕਹਿੰਦੇ ਫਿਰ ਵੀ ਹੈ ਨਾ ਜੇ ਮਿਸਤਰੀ ਲੱਗੂਗਾ। ਲਓ ਜੀ, ਮੰਮੀ ਲਈ ਜਾਂਦੇ ਬੋਕਰ ਤੇ ਰੇਤੇ ਨਾਲ ਮੰਮੀ ਵਧੀਆ ਹੋ ਗਿਆ ਹਨਾ,
ਅੱਧਾ ਰੇਤਾ ਰਲਦਾ ਗਿਆ।
ਰਲਦਾ ਤਾਂ ਹੈ। ਉਹ ਦੋ ਚਾਰ ਫੌਜੇ ਤਾਂ ਪਏ ਆ ਵਧੀਆ,
ਪਤਾ ਨਹੀਂ ਕਿਹੜਾ ਕਾਲਾ ਜਿਹਾ ਰੇਤਾ ਛੱਟਦਾ ਨਹੀਂ ਨਾਲ।
ਵਿੱਚ ਮਿੱਟੀ ਹੋ ਗਈ ਲਾਲ।
ਨਹੀਂ ਆ ਹੋਰ ਹੀ ਹਿਸਾਬ ਦਾ ਰੇਤਾ
ਹੂੰ
ਲੱਗ ਗਿਆ ਵਾਲੀ ਵਧਗਾ ਖੜਾ ਹੀ ਹੋ ਗਿਆ।
ਲੱਗ ਜੇ ਤਾਂ ਵਧੀਆ, ਪਸ਼ੂਆਂ ਦਾ ਵੀ ਔਖਾ ਹੀ ਆ ਵਿਚਾਰਿਆਂ ਨੂੰ ਸਿਆਲ, ਜਿਵੇਂ ਆਹ ਹੁਣ ਮੀਂਹ ਕਣੀ 'ਚ।
ਉਹ ਮੀਂਹ ਬਣੀ ਆ ਜਾਂਦਾ ਨੂੰ ਤਾਂ ਨਰਕ ਵੱਜ ਜਾਂਦਾ।
ਤੇ ਹੋਰ।
ਪਸ਼ੂਆਂ ਨੂੰ ਤਾਂ ਔਖਾ ਗਰਕ ਚ ਆਪ ਬਹਿੰਦੇ ਆ, ਉਧਰੋਂ ਪਸ਼ੂ ਬਹਿੰਦੇ ਆ।
ਹੂੰ, ਫਿਰ ਧੋਣਾ ਪਿਆ ਕਰੂਗਾ।
ਇੰਨੀ ਤਰ੍ਹਾਂ ਧੋਣ ਨੂੰ ਲੱਗੀ ਆ ਤੇ ਸਾਰੀ ਫਰਸ਼ ਧੋਤੀ ਆ।
ਹੂੰ, ਆਏ ਆ ਡੈਡੀ, ਉਹ ਫਿਰ ਉੱਤੇ ਉਹ ਹੋ ਜਾਂਦਾ ਗੋਹਾ, ਮੱਧੀ ਜਾਂਦੀਆਂ ਰਾਤ ਨੂੰ, ਫਿਰ ਤੂੰ ਚਿਪ ਜਾ ਕਰੂ ਫਰਸ਼ ਤੇ, ਭੈੜੀ ਲੱਗਿਆ ਕਰੂ ਫਰਸ਼। ਹੂੰ, ਹਾਂ ਹਾਂ, ਇਹ ਤਾਂ ਹੈ। ਊਂ ਤਾਂ ਜੇ ਆਪਣੇ ਡੈਡੀ ਗਰਮੀਆਂ ਦੇ ਵਿੱਚ ਬਾਹਰ ਖੁਰਨੀ ਬਣ ਜੇ ਹਨਾ, ਬੇਰੀਆਂ ਥੱਲੇ,
ਰੌਲਾ ਤਾਂ ਉਹੀ।
ਤੇ ਬੇਰੀਆਂ ਥੱਲੇ ਖੁਰਨੀ ਬਣ ਜੇ ਤਾਂ ਆਪਦਾ ਹੱਥ ਨੇ ਧਾਰਾਂ ਧੂਰਾਂ ਕੱਢ ਕੇ ਜਮਾ ਜਦੋਂ ਬੰਨ ਪਸ਼ੂ ਬਦਲਨੇ ਹੁੰਦੇ ਆ ਕਿੱਲਿਆਂ ਤੋਂ, ਉਦੋਂ ਘਰੇ ਲੈ ਆਵੇ ਤੇ ਵਧੀਆ ਬਾਹਰ ਹੀ ਧਾਰਾਂ ਧੂਰਾਂ ਕੱਢ ਲੇ।
ਹੁਣ ਤਾਂ ਸ਼ਾਮੇ ਖੜੇ ਕਰ
ਨਾਲੇ ਛਾਵੇਂ ਆਪਣੇ ਫਿਰ ਇੱਥੇ ਧੁ- ਧੁੱਪ ਰਹਿੰਦੀ ਹੈ ਸਾਢੇ ਪੰਜ ਵਜੇ ਤੱਕ ਗਰਮੀ ਦੇ ਵਿੱਚ, ਤੇ ਪਸ਼ੂ ਹੌਂਕਣ ਲੱਗ ਜਾਂਦੇ ਜੇ ਆਪਾਂ ਬਿੰਦ ਪਹਿਲਾਂ ਬੰਨ੍ਹ ਦਈਏ। ਕਿਤੇ ਉੱਥੇ ਤਿੰਨ ਵਜੇ ਨਾਲ ਨੀਰਾ ਪਾਇਆ ਹੋਵੇ, ਪਸ਼ੂ ਟਾਈਮ ਨਾਲ ਰੱਜ ਲੈਣ।
ਯਾਰ ਤਾਂ ਲੱਗਦੀ ਨੀ ਤੁਹਾਨੂੰ ਤਾਂ ਗੱਲ।
ਹੂੰ।
ਤਿੰਨ ਚਾਰ ਦਿਨਾਂ ਦੀ ਹੋਊਗੀ ਪਾਣੀ।
ਲੋ ਜੀ, ਆਪਾਂ ਬਸ ਲਗਭਗ ਰੋਟੀ ਬਣਾਈ ਲਈ ਤੇ ਅੱਜ ਆਪਣੇ ਥੋੜਾ ਦੁੱਧ ਨੇ ਨਾ ਕਵੇਲਾ ਕਰਾਤਾ, ਹਜੇ ਰਾਤ ਚੰਗੀ ਤਰ੍ਹਾਂ ਜੰਮਿਆ ਨਹੀਂ, ਮੰਮੀ ਜਾਗ ਲਾਉਣਾ ਭੁੱਲ ਗਈ ਤੇ ਹਜੇ ਜਾਗ ਝੂਟਾ ਹੋਈ ਜਾਂਦਾ।
ਅੱਜ ਇਕੱਠਾ ਹੀ ਲਾ ਲੈਣੇ ਰਾਤ ਦਾ।
ਹੋਰ ਮੈਂ ਵੀ ਨਿਗਾਹ ਕਰੀ,
ਆਊਗਾ ਆਉਂਦਾ ਜਾਂ
ਅੱਜ ਪੂਰੀ ਅੜੀ ਹੋ ਰਹੀ ਹੈ। ਡੈਡੀ ਕਹਿੰਦੇ ਘਿਓ ਨਹੀਂ ਆਉਂਦਾ ਤੇ ਮੰਮੀ ਕਹਿੰਦੇ ਘਿਓ ਆਊਗਾ, ਤੇ ਮੈਨੂੰ ਵੀ ਲੱਗਦਾ ਘਿਓ ਨਹੀਂ ਆਉਂਦਾ। ਤੇ ਹੁਣ ਦੇਖਦੇ ਆ ਕੀ ਬਣਦਾ। ਬਣਾਈ ਚੱਲੀ ਜਾਂਦੀ ਆ ਆਪਣੀ। ਪਹਿਲਾਂ ਮੈਂ ਠੰਡੇ ਪਾਣੀ ਨਾਲ ਲਾਉਣੀ ਸੀ, ਠੰਡੇ ਪਾਣੀ ਨਾਲ ਲਾਤੀ, ਫਿਰ ਥੋੜਾ ਗਰਮ ਪਾਣੀ ਕੋਸਾ ਜਿਹਾ ਪਾਣੀ ਪਾਇਆ। ਦੇਖਦੇ ਆ ਹੁਣ ਆਊਗਾ ਕਿ। ਪੂਰੀ ਜੱਦੋ ਜਹਿਦ ਹੋਈ ਜਾਂਦੀ ਹੈ। ਹੂੰ,
ਰੋਟੀ ਨਾਲ ਰੋਟੀ ਨਹੀਂ ਪਤਾ।
ਲੱਸੀ ਤਾਂ ਫਿਰ ਉਹੀ ਆਈ ਪੀ ਲਾਂਗੇ, ਘਿਓ ਨਹੀਂ ਨਾ ਆਉਂਦਾ। ਲੱਸੀ ਤਾਂ ਬਣ ਗਈ, ਉਹ ਘਿਓ ਨਹੀਂ ਆਉਂਦਾ। ਰੋਟੀ ਤਾਂ ਖਾਵਾਂਗੇ ਲੱਸੀ ਨਾਲ ਹੈ ਮੰਮੀ।
ਰੌਲਾ ਤਾਂ ਲੱਗੀ ਹੈ, ਮੈਂ ਰੋਟੀ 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 ਪਾਓ।
ਲੱਸੀ ਤਾਂ ਬਣੀ ਆ, ਉਹ ਗੱਲ ਕਰ ਵੀ ਘਿਓ ਨਹੀਂ ਆਉਂਦਾ ਜਿਹੜਾ ਰੌਲਾ। ਜਿੰਨਾ ਕੁ ਜਿੰਨਾ ਕੁ ਜੋੜਿਆ ਟਿਫਨ ਦੇ ਵਿੱਚ ਹੈ।
ਪੱਕੀ ਆਈ ਭੈਣੇ। ਗੋਹਾ ਮਸਾਂ ਪੱਕ ਗਈ।
ਪੱਥੇ ਨੀ ਆਪਾਂ ਪੱਥੇ ਨਹੀਂ ਆ।
ਹੋਰ ਆਹ ਚੀਜ਼ ਦੁਖਦੀ ਸੀ, ਆਹ ਦੁਖਦੀ ਆ, ਮੱਚਦੀ ਆ ਜੋ ਐ ਨਾ ਐ ਮੋੜਦੀਆਂ ਪਾਥੀ ਮੁੜ ਕੇ ਉਹ ਪਤਾ ਨਹੀਂ ਕਿਉਂ ਚੀੜ ਜਾਂਦੀ ਇਹਦੇ ਚ।
ਹਮ, ਇਹ ਦੂਜਾ ਨਹੀਂ ਕਿ ਇਹ?
ਉਹੀ ਆ, ਉਹ ਤਾਂ ਆ ਆਹ ਤਾਂ ਨੀ ਦੁਖਦਾ, ਆਹ ਦੁਖਦਾ ਇੱਥੋਂ ਜਿਹੜਾ ਇੱਥੋਂ ਆਦੀ ਮੈਂ ਤੈਨੂੰ।
ਇਹਨੂੰ ਕੀ ਹੋਇਆ?
ਪਤਾ ਨਹੀਂ ਕੀ ਹੋਇਆ ਇਹਨੂੰ, ਹਟਦਾ ਹੀ ਨਹੀਂ।
ਹਮ,
ਜਦੋਂ ਐ ਪਾਥੀ ਮੋੜਦੇ ਨਾ ਆਪਾਂ, ਐ ਪਾਥੀਆਂ ਗੋਲ ਬਣਾਉਣੇ ਆ।
ਵਾਹਵਾ ਬਣ ਗਈਆਂ ਹੋਣਗੀਆਂ ਨਾ।
ਪਾਥੀਆਂ ਨਾਲ ਵਾਧੂ ਬਣ ਦੋ ਟੋਕਰੇ ਬਣ।
ਚੱਲ ਜੁੜ ਜਾਣਗੀਆਂ। ਜ਼ਿਆਦਾ ਠੁਕਿਆ ਠੁਕਿਆ ਹੋਊ ਹੱਥ।
ਪਤਾ ਨਹੀਂ ਮੈਂ ਪਤਾ ਢੇਰ ਲੱਗਿਆ ਪਿਆ ਅੱਜ ਦਾ ਹੁਣ ਤੱਕ ਘਰ ਦਾ ਹੀ।
ਤੇ ਹੋਰ ਆਏ ਮੈਸਾਂ ਦਾ ਗੋਹਾ ਕਿੰਨਾ ਹੁੰਦਾ? ਮੈਸਾਂ ਦੇ ਇੱਕ ਵੱਡਾ ਬੱਠਲ ਭਰ ਗਿਆ, ਇੱਕ ਛੋਟਾ ਭਰ ਗਿਆ ਮੈਸਾਂ ਮੈਸਾਂ ਦਾ।
ਇਹਦੇ ਤਾਂ ਦੋ ਹੋਸਾਂ ਦਾ ਬੱਕਰਾ ਬਣ ਜਾਂਦਾ।
ਹੂੰ, ਗਾਈ ਦੋ ਗਾਈਆਂ ਦੇ ਹੋ ਗਏ।
ਇਹਦੇ ਨੇ ਬਣਨਗੀਆਂ ਪਾਥੀਆਂ ਦੇਖੀ ਤਾਂ ਜੀ ਬਣਾ ਕੇ ਪਾਥੀਆਂ ਆਉਂਦੀਆਂ।
ਹੋਰ ਚਲੋ ਜੀ, ਫਿਰ ਮਿਲਦੇ ਆ। ਲਓ ਜੀ, ਆ ਹੀ ਗਿਆ ਘਿਓ ਮੰਮੀ।
ਦੋਨੋਂ ਲਾ ਦੂੰਗਾ ਆਕਾ ਦਾ।
ਹੈ ਮੰਮੀ?
ਹਾਂ।
ਆ ਹੀ ਗਿਆ ਘਿਓ।
ਕਿਉਂ ਲਿਆਤਾ ਸੀ, ਮੈਂ ਲਿਆਤਾ ਸੀ।
ਹੂੰ, ਭਾਈ ਐਕਸਪੀਰੀਅੰਸ ਬੰਦਾ ਐਵੇਂ ਨਹੀਂ ਉਹ ਕਰਦੀ, ਉਹ ਨਹੀਂ ਕਰਨਾ ਚਾਹੀਦਾ। ਉਹ ਦੇਖੋ ਲਓ ਡੈਡੀ ਦੀ।
ਆ ਗਿਆ।
ਲੈ ਦੇ ਦੇ ਡੈਡੀ ਵਿੱਚ ਅੱਗ ਹੈ।
ਆਹ ਧੂੰਆਂ ਵਾਲਾ।
ਇਹ ਚ ਵੜ ਜਾਂਦਾ ਡੈਡੀ ਤੇ ਰਸੋਈ ਚ ਇਹ।
ਇਹ ਬਾਹਰ ਦੇ ਨੇ।
ਚਲੋ ਐਂ ਤਾਂ ਅੱਗੇ ਟਾਈਮ ਥੋੜਾ ਜਿਹਾ ਐਂ ਹੋ ਜਾਂਦਾ ਸੀ, ਤੜਕੇ ਕੱਢ ਲੈਂਦੇ ਸੀਗੇ ਜੀ, ਜਮਾ ਹਨੇਰਾ ਮੂੰਹ ਹਨੇਰਾ ਹੀ ਹੁੰਦਾ ਸੀ ਜਦੋਂ ਮੈਂ ਘਿਓ ਕੱਢਦੀ ਸੀ। ਅੱਜ ਥੋੜਾ ਜਿਹਾ ਬਸ ਘੱਟ ਜੰਮਿਆ ਨਾ, ਤਾਂ ਕਰਕੇ ਉਹ ਹੋ ਗਿਆ। ਪਹਿਲਾਂ ਫਿਰ ਮਸ਼ੀਨ ਮਸ਼ੂਨ ਚੱਲੀ ਗਈ, ਉਦੋਂ ਲਾਈ ਨਹੀਂ ਮਧਾਣੀ, ਫਿਰ ਜਦੋਂ ਕੱਪੜੇ ਕੁੱਪੜੇ ਹਾਂ ਧੋਤੇ ਗਏ ਫੇਰ ਲਾਈ।
ਲੱਗ ਗਈ ਇੱਕ ਆ ਫਿਰ ਇੱਧਰ।
ਚਲੋ ਘਿਓ ਆ ਗਿਆ। ਲੱਸੀ ਨੂੰ ਬਿਨਾਂ ਰੋਟੀ ਨਹੀਂ ਸਵਾਦ ਲੱਗਦੀ। ਰਮਣੇ ਨੂੰ ਕਵਾਂ ਲੱਸੀ ਲੈ ਜਾ
ਲੈ ਜਾ ਲੱਸੀ ਲੈ ਜਾ ਬਣ।
ਵੀ ਜੇ ਨਹੀਂ ਰੋਟੀ ਖਾਧੀ ਤਾਂ।
ਹਾਂ, ਲੈ ਜਾ ਆਪ ਤੇ ਰੱਖ।
ਲਓ ਜੀ, ਤੁਹਾਨੂੰ ਆਪਾਂ ਸ਼ਾਮ ਨੂੰ ਮਿਲ ਰਹੇ ਆ, ਥੋੜਾ ਲੇਟ ਹੀ ਹੋ ਗਏ ਬਸ, ਦਿਨੇ ਥੋੜਾ ਜਿਹਾ ਕੰਮਾਂ ਕਾਰਾਂ ਦੇ ਵਿੱਚ ਬਿਜੀ ਜੇ ਰਹੇ ਤੇ ਸਵੇਰ ਦੇ ਇਹ ਤੋਂ ਬਾਅਦ ਰੋਟੀ ਰੂਟੀ ਪਕਾਉਣ ਤੋਂ ਬਾਅਦ ਤੁਹਾਨੂੰ ਹੁਣ ਮਿਲ ਰਹੇ ਆ ਇੰਨੀ ਲੇਟ। ਤੇ ਬਸ ਹੁਣ ਆਪਾਂ ਨਾ ਵੀਡੀਓ the and ਹੀ ਕਰਦੇ ਸੀਗੇ ਤੇ ਅਸੀਂ ਆਏ ਸੀ ਇੱਧਰ ਮਾਂ ਪੁੱਤ ਦੋ ਚਾਰ ਪਾਥੀਆਂ ਲੈਣ ਤੇ ਮੁੰਡਾ ਸਾਡਾ ਬਾਹ ਕੇ ਆਇਆ। ਸਤਿ ਸ਼੍ਰੀ ਅਕਾਲ ਬੁਲਾਈ ਅੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ, ਤੇ ਬਸ ਹੁਣ ਇਹ ਨਹਾਉਂਦਾ ਤੇ ਅੱਜ ਆਪਾਂ ਇੰਨੀਆਂ ਕੁ ਪਾਥੀਆਂ ਪੱਥੀਆਂ ਪਹਿਲੇ ਦਿਨ ਹੈ। ਇਹ ਦੇਖੋ ਬਾੜੇ ਦੀ ਅੱਜ ਮਹੂਰਤ ਕਰਿਆ ਆਪਣੇ ਬਾੜੇ ਦਾ ਤੇ ਬਸ ਇਹਨੂੰ ਆਪਾਂ ਦਿਨਾਂ 'ਚ ਹੀ ਭਰ ਦਾਂਗੇ। ਤੇ ਬਸ ਆਪਾਂ ਲੈ ਕੇ ਚੱਲਦੇ ਹਾਂ ਦੋ ਪਾਥੀਆਂ, ਇੱਕ ਤਾਂ ਆਪਾਂ ਚਿਰਾਗ ਲਾਉਣੇ ਅੱਜ ਤੇ ਮੈਂ ਕਿਹਾ ਚੁੱਲ੍ਹੇ 'ਚ ਲਾ ਦੂੰ, ਅੱਗ ਮੱਚੀ ਜਾਂਦੀ ਹੈ। ਉੱਥੇ ਲਾਏ ਸੀਗੇ ਚੁਰਚ, ਉਹ ਬੁੱਝੇ ਗਏ ਕਿਉਂਕਿ ਕਾਫੀ ਟਾਈਮ ਦੀ ਅੱਗ ਮਚਾਈ ਹੈ ਤੇ ਪਾਣੀ ਦਾ ਪਤੀਲਾ ਗਰਮ ਹੋ ਰਿਹਾ। ਓਏ ਗੋਹਾ ਲਾ ਲਿਆ ਮੰਗਰ, ਉਹ ਵੇਖ ਪਾਥੀ 'ਚ ਵੱਜਿਆ। ਚੱਲ ਪੁੱਤਰਾ ਹੁਣ ਨਹਾ ਲਾ। ਤੇ ਆਪਾਂ ਵੀ ਕਰਦੇ ਹਾਂ ਜੀ ਵੀਡੀਓ ਦਾ ਇੱਥੇ ਐਂਡ। ਤੇ ਬਾਕੀ ਇੱਕ ਆਪਣੇ ਰਾਜਵਿੰਦਰ ਦੀਦੀ, ਉਹਨਾਂ ਨੇ ਕਿਹਾ ਸੀ, ਕਹਿੰਦੇ ਦੀਦੀ ਤੁਹਾਡੇ ਮੰਮੀ ਕਹਿੰਦੀ ਬਹੁਤ ਵਧੀਆ, ਕਹਿੰਦੀ ਚੰਗਾ ਵੀ ਆਪ ਵੀ ਹਨਾ ਟੌਰੀ ਹੈ, ਸ਼ੌਕੀਨਣ ਹੈ ਹਨਾ ਸੱਸ ਤੁਹਾਡੀ, ਵੀ ਨਹੀਂ ਤਾਂ ਵੀ ਸੱਸਾਂ ਹੁੰਦੀਆਂ ਆਦੇ ਹੁੰਦੇ ਨੂੰਹ ਨੂੰ ਵੀ ਕੋ ਉਹ ਨਹੀਂ ਕਰਨ ਦਿੰਦੀਆਂ ਹਨਾ, ਤੇ ਕੋਈ ਸ਼ੌਕੀਨੀ ਨਹੀਂ ਲਾਉਣ ਦਿੰਦੀਆਂ ਜਦੋਂ ਆਪ ਇਹੋ ਜਿਹੀਆਂ ਹੁੰਦੀਆਂ। ਪਰ ਨਹੀਂ ਜੀ, ਸਾਡੇ ਮੰਮੀ ਬਹੁਤ ਵਧੀਆ ਨੇ, ਸਗੋਂ ਦੀ ਮੈਨੂੰ ਆਖ ਦਿੰਦੇ ਆ ਵੀ ਆਏ ਨਾ ਰਿਹਾ ਕਰ ਬਣ ਕੇ ਤੂੰ ਵੀ, ਫਿਰ ਵੀ।
ਕੁਛ ਲਾ ਲਿਆ ਕਰ ਰਸਮਾਂ ਦੀ, ਮੈਨੂੰ ਆਦੇ ਹੁੰਦੇ ਆ। ਤੇ ਸਾਡੇ ਮੰਮੀ ਬਹੁਤ ਵਧੀਆ, ਸੁਭਾਅ ਬਹੁਤ ਵਧੀਆ ਮੰਮੀ ਦਾ, ਸਾਡੇ ਵਰਗੇ ਆਦੇ ਹੁੰਦੇ ਆ, ਮੇਰੀ ਸੱਸ ਸਹੇਲੀਆਂ ਵਰਗੀ, ਉਹ ਗੱਲ ਹੈ। ਤੇ ਚਲੋ ਜੀ, ਕਰਦੇ ਹਾਂ ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ, ਤੇ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਚਲੋ ਜਿੰਨਾ ਵੀ ਅੱਜ ਸਵੇਰ ਦੇ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕਰੇ, ਬਸ ਬੈਠ ਵਾਲੇ ਬਾਹਰ ਵੀ ਦੀ ਆ ਜਾਂਦੇ ਆਪਾਂ ਇਹ ਪਾਥੀਆਂ ਲੈ ਕੇ। ਤੇ ਬਾਕੀ ਵੀਡੀਓ ਨੂੰ ਫੁੱਲ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਤੇ ਕੱਲ੍ਹ ਨੂੰ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਨਾਲ। ਤੇ ਥੋੜ੍ਹਾ ਜਿਹਾ ਕਮੈਂਟ ਸਾਰੇ ਜ਼ਰੂਰ ਕਰਿਓ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।